ਤਾਂ ਜੱਟਾਂ ਨੇ। ਅਖੇ ਕੱਲੂ ਇਹ ਵੀ ਭਾਰਾ ਜਿਹਾ।
ਅੱਛਾ।
ਅਖੇ ਉਹ ਇੱਥੋਂ ਬਣਾਇਆ ਸੀ ਉਹਨਾਂ ਨੇ ਮੇਰਾ ਨਾਂ ਜੈਲੇ ਤੋਂ।
ਠੀਕ ਐ, ਜੈਲੇ ਤੋਂ ਕੱਲੂ ਬਣਾ ਤਾ।
ਆਹੋ, ਵੀ ਮਤਲਬ ਐਂ ਕਹਿਣ ਲੱਗ ਗਏ, ਕੋਲੇ ਰਹਿੰਦਾ ਸੀ ਨਾ ਮੈਂ, ਉਹ ਮੇਰੇ ਕੋਲੇ ਰਹਿੰਦਾ ਸੀ।
ਤੂੰ ਯਾਨੀ ਕਿ ਸਾਰਿਆਂ ਨਾਲੋਂ ਵੱਡਾ ਸੀਗਾ ਇਹਨਾਂ ਚੋਂ?
ਮੈਂ ਤਾਂ ਸੀ।
ਆਪਣਾ ਮੋਹ ਕਿੰਨਾ ਕੁ ਆਉਂਦਾ ਸੀ ਮਾਲ ਆਪਣੇ ਕੋਲੇ?
ਕਿਹੜਾ? ਮਾਲ ਤਾਂ ਬਹੁਤ ਹੁੰਦਾ ਸੀ, ਮਾਲ ਦਾ।
ਨਹੀਂ, ਫਿਰ ਜਦੋਂ 47 ਵੇਲੇ ਵੰਡ ਹੋਈ ਆਪਣੀ, ਉਦੋਂ ਫਿਰ ਆਪਣੇ ਮੁਸਲਮਾਨ ਕਿੰਨੇ ਸੀਗੇ ਆਪਣੇ ਇੱਧਰ?
ਉਹ ਜਾਣੀ ਦਾ ਵੀ ਤੈਨੂੰ ਮੈਂ ਦੱਸ ਦਿੰਦਾ। ਉਹਨਾਂ ਦਾ ਤਾਂ ਮੇਰਾ ਤਾਂ ਜਨਮ ਸੀ ਉਦੋਂ 1 ਮਹੀਨੇ ਦਾ। ਤੇ ਇਹ ਤਕੜੇ ਸੀਗੇ।
ਠੀਕ ਆ।
ਹੈਂ, ਮਹਿੰਦਰ ਹੁਣੀ। ਤੇ ਇਹ ਮਾਲ ਦਾ ਸੀਗਾ ਤੇ ਵਿੱਚੇ ਭੇਡਾਂ ਭੂਡਾਂ, ਬੱਕਰੀਆਂ ਬੁੱਕਰੀਆਂ ਹੈਗੀਆਂ ਸੀ ਕੋਲੇ। ਹੈਂ?
ਅੱਛਾ।
ਉਹ ਬੱਕਰੀਆਂ ਬੁੱਕਰੀਆਂ ਕੋਲੇ ਸੀ, ਉਹ ਚਾਰਦੇ ਰਹਿੰਦੇ ਸੀ। ਹੈਂ?
ਠੀਕ ਆ।
ਤੇ ਮੁਸਲਮਾਨਾਂ ਦੇ ਨਾਲ ਵੀ ਜਾ ਵੜਦੇ ਸੀ ਇਹ। ਇੱਜੜ ਬਹੁਤ ਸੀ ਮੁਸਲਮਾਨਾਂ ਦੇ। ਤੇ ਆਪਣੇ ਤਾਂ ਬਹੁਤ, ਆਪਣੇ ਭਾਂਡੇ ਬਹੁਤ ਰਹੇ ਆ। ਤੇਰੀ ਬੇਬੇ ਨੂੰ ਤਾਂ ਪਤਾ।
ਅੱਛਾ।
ਤੇ ਆਪਣੇ ਤਾਂ ਦੋ ਤਿੰਨ ਬੋਰੀਆਂ ਭਰ ਕੇ ਉਹ ਸੀਗੀ ਇੱਕ ਉਹਦੀ ਕੱਚੀ ਜਿਹੀ ਬਣਾਈ ਵੀ ਉਹ।
ਸਵਾਦ ਜੀ।
ਨਾ, ਨਹੀਂ, ਉਹ ਦੂਜੀ ਯਾਰ, ਆਹ ਟਾਂਡ ਜਿਹੀ।
ਹਾਂ।
ਤੇ ਟਾਂਡ ਤੇ ਢੇਰ ਲਾ ਗਏ ਸੀ ਉਹ ਜਦੋਂ ਗਏ ਆਪਣੇ ਭਾਂਡਿਆਂ ਦਾ। ਬਹੁਤ ਭਾਰਿਆ ਭਾਂਡਿਆਂ ਦਾ ਲਾ ਕੇ ਗਏ ਸੀ ਉਹ।
ਉਹਨਾਂ ਦਾ ਪਿੱਤਲ ਦੇ ਹੋਣਗੇ ਉਹ।
ਪਿੱਤਲ ਦੇ, ਫੁੱਲ ਚੀਜ਼। ਤੇ ਉਹ ਉਹਨਾਂ ਨੇ ਵਿੱਚ ਕੋਈ ਘਰ ਆਪਣੇ ਸਿੱਟ ਗਏ, ਕੋਈ ਸੰਤੂ ਕੇ ਸਿੱਟ ਗਏ। ਹਾਂ,
ਠੀਕ ਆ। ਉਹ ਤੇ ਇਕੱਠੇ ਸੀਗੇ ਅੰਦਰਲੇ ਘਰੇ?
ਹਾਂ, ਉਹ ਤੇ ਇਕੱਠੇ ਸੀ, ਕੋਈ ਤਾਂ ਸੈਂਦੀ ਕੇ ਸਿੱਟ ਗਏ ਸੀ। ਕੁਛ ਉਹਦੇ ਸੰਤੂ ਕੇ। ਇਹਨਾਂ ਦੇ ਜੌੜੇ ਜੂੜੇ ਜੇ, ਫਿਰ ਕੋਈ ਭਾਂਡੇ ਖਿਲਾਰਦੇ ਸੀ।
ਠੀਕ ਆ।
ਉਹਨਾਂ ਨੇ ਟੁੱਟ ਵੀ ਜੇ ਅਸੀਂ ਮੁੜੇ ਤੇ ਚੱਕ ਲਾਂਗੇ, ਨਹੀਂ ਵਰਤ ਲਿਓ। ਹੈਂ?
ਠੀਕ ਆ।
ਇਹੋ ਸੀ ਉਹਨਾਂ ਦੀ ਗੱਲ। ਤੇ ਜਿਹੜਾ ਇੱਜੜ ਸੀ, ਇੱਜੜ ਹੁਣ ਮੈਂ ਤੈਨੂੰ ਦੱਸਦਾ ਵੀ ਆਹ ਕਿਵੇਂ ਪੈਲੀ ਬੈ ਲੈ ਕੇ ਗੁਰਨਾਮ ਕੇ। ਉਹਦੇ ਕੋਲ ਲੋਹੇ ਦੀ ਬਾਲਟੀ ਹੁੰਦੀ ਸੀ ਏਡੀ ਕੁ।
ਠੀਕ ਆ।
ਉਹ ਮੇਰਾ ਚੰਗੀ ਤੇ ਕਹੀਂ ਦੇਖਿਆ ਵਾ ਇਹਨਾਂ ਦਾ ਪਿਓ। ਗੁਰਨਾਮ ਹੋਣਾਂ ਦਾ।
ਹਾਂ।
ਤੇ ਉਹ ਇੱਜੜ ਚਾਰਦਾ ਹੁੰਦਾ ਸੀ ਉਹ ਵੀ।
ਠੀਕ ਆ।
ਤੇ ਮੁਸਲਮਾਨਾਂ ਦੇ ਇੱਜੜ ਸੀ, ਸਾਡਾ ਇੱਜੜ ਵੀ ਵਿੱਚ ਜਾਂਦਾ ਸੀ ਆਪਣਾ। ਤੇ ਉਹ ਭਾਈ ਕੀ ਕਰਿਆ ਨਾ, ਤੇ ਉਹ ਉਹਨਾਂ ਨੇ ਤਾਂ ਸਾਰਾ ਹੀ ਇੱਜੜ ਸੰਭਾਤਾ ਆ, ਸਾਰੀ ਵੇਹਲ ਹੀ ਪਈ ਹੁੰਦੀ ਸੀ ਧੁਰ ਤਾਈਂ।
ਠੀਕ ਆ।
ਕਾਹ ਕੱਪੇ ਜੇ, ਪੋਲੀਆਂ ਜਿਹੀਆਂ, ਹੈਂ? ਤੇ ਜਦੋਂ ਉਹ ਉੱਜੜਿਆ, ਤੇ ਉਹ ਤਾਂ ਮੈਂ ਤਾਂ ਮਹੀਨੇ ਕੁ ਦਾ ਹੀ ਸੀ।
ਅੱਛਾ।
ਦੱਸਣ ਦੀ ਗੱਲ ਉਹਨਾਂ ਦੀ। ਤੇ ਉਹ ਇੱਜੜ ਆਪਾਂ ਨੂੰ ਦੋ ਤਿੰਨ ਇੱਜੜ ਸੰਭਾ ਗਏ।
ਠੀਕ ਆ।
ਹੈਂ? ਕਹਿੰਦੇ ਵੀ ਜੇ ਤਾਂ ਅਸੀਂ ਮੁੜ ਆਏ, ਤੇ ਨਹੀਂ ਭਾਈ ਤੁਸੀਂ ਚਾਰੀ ਚੂਰੀ ਜਾਇਓ, ਆਪਦਾ ਕਰੀ ਚਲੇ ਜਿਵੇਂ ਮੇਰੇ ਜਿਹੜੇ ਹੋਈ ਸੀ। ਜੇ ਅਸੀਂ ਮਾਰੇ ਗਏ ਕੀ ਕਹਿਣਾ।
ਉਹ ਇੱਜੜ ਸਮਾ ਗਏ ਆਪਾਂ ਨੂੰ, ਆਪਣੇ ਕੋਲ 3-4 ਦਿਨ ਤੱਕ, 5 ਦਿਨ ਝਰਦਾ ਰਿਹਾ। ਉਹ ਪਰ ਤੈਨੂੰ ਪਤਾ ਵੀ ਮੁਕਾਬਲੇ ਚੱਲਣ ਲੱਗ ਗਏ ਇਹਨਾਂ ਦੇ।
ਮੁਕਾਬਲੇ ਖਾੜਕੂਆਂ ਦੇ?
ਹਾਂ।
ਖਾੜਕੂਆਂ ਦੇ?
ਨਹੀਂ, ਇਹਨਾਂ ਦੇ ਆਪਣਿਆਂ ਦੇ, ਨਿਹੰਗਾਂ ਦੇ।
ਅੱਛਾ, ਨਿਹੰਗ ਸਿੰਘ ਜਦੋਂ ਅੱਛਾ, ਅੱਛਾ, ਠੀਕ ਆ।
ਬਰਸੇ। ਤੇ ਬੁੜ੍ਹੀ ਡਰ ਗਈ। ਵੱਡੀ ਬੁੜ੍ਹੀ ਆਪਣੀ ਦਾਦੀ।
ਅੱਛਾ।
ਤੇ ਉਹ ਡਰੀ ਵੀ, ਕਹਿੰਦੀ ਵੀ ਮੇਰੇ ਤਾਂ ਮੁੰਡੇ ਮਾਰ ਦੇਣਗੇ ਇੱਜੜ ਮਗਰ। ਤੇ ਇੱਜੜ ਊਈਂ ਤੁਰਿਆ ਫਿਰਦਾ ਹੁੰਦਾ ਸੀ, ਆਲੇ ਹੱਥ ਨੇ ਘੇਰਾ ਪਾ ਕੇ ਮੋੜ ਕੇ ਤੇ ਪਿੰਡ ਬਾੜਿਆਂ ਚ ਕਰ, ਬਾੜੇ ਬਹੁਤ ਡਬਲ ਸੀ ਇੱਥੇ। ਇੱਧਰ।
ਖੁੱਲ੍ਹਾ ਸੀਗਾ ਸਾਰਾ ਈ।
ਫਿਰ ਉਹ ਕੀ ਕਰਿਆ ਨਾ, ਉਹ ਆਂਹਦੇ ਵੀ ਅਸੀਂ ਤਾਂ ਰੱਖਣਾ ਨਹੀਂ, ਜਮਾਂ ਈ ਨਾ ਚਾਰੋ, ਦੇਖੋ ਜਿੱਥੇ ਖੜ੍ਹੀਆਂ ਖੜ੍ਹੀਆਂ ਰਹਿਣ ਦਿਓ, ਭੇਡਾਂ ਉਹਨਾਂ ਦੀਆਂ ਈ ਨੇ। 400-500 ਭੇਡ ਸਮਾ ਗਏ ਸੀ ਆਪਾਂ ਨੂੰ।
ਆਪਾਂ ਨੂੰ।
ਹੋਰ।
ਮੁਸਲਮਾਨ?
ਹਾਂ।
ਠੀਕ ਆ।
ਤੇ ਉਹ ਫਿਰ ਇਹਦੇ ਨਾਲ ਵੀ ਚੱਲਦਾ ਸੀ, ਇਹਦੇ ਨਾਲ, ਕਪੂਰੇ ਬੁੱਢੇ ਨਾਲ।
ਕਪੂਰਾ ਕੌਣ, ਬੁੱਢਾ ਕੌਣ ਸੀਗਾ?
ਇਹਨਾਂ ਦਾ ਪਿਓ ਸੀ ਗੁਰਨਾਮ ਹੋਣਾਂ ਦਾ।
ਅੱਛਾ, ਇਹਨਾਂ ਦਾ, ਠੀਕ ਆ, ਛੋਟੇ ਹੋਣਾਂ ਦਾ।
ਆਹੋ, ਇਹ ਇੱਜੜ ਹੁੰਦਾ ਸੀ।
ਛੋਟੇ ਸਰਪੰਚ ਕੇ ਆ ਜਿਹੜੇ।
ਇੱਜੜ ਹੁੰਦਾ ਸੀ ਇਹਨਾਂ ਕੋਲੇ, ਇਹਨਾਂ ਕੋਲੇ ਕੀ ਸੀ?
ਠੀਕ ਆ।
ਤੇ ਉਹ ਕੀ ਕਰਿਆ ਨਾ, ਉਹ ਇੱਜੜ ਫਿਰ ਉਹਨੂੰ ਕਪੂਰੇ ਨੂੰ ਦੱਸੀ ਗੱਲ। ਵੀ ਐ ਤੇ ਉਹ ਕਹਿੰਦਾ, ਯਾਰ ਤੁਸੀਂ ਡਰੋ ਨਾ, ਚੱਲ ਵਿੱਚ ਆਪਾਂ ਸਾਂਝਾ ਜੇ। ਇਹ ਆਂਹਦੇ ਅਸੀਂ ਤਾਂ ਜਮਾਂ ਈ ਨਹੀਂ ਸਾਂਭਣਾ, ਮੇਰੇ ਤਾਂ ਮੁੰਡੇ ਮਾਰੇ ਜਾਣਗੇ ਮਾਂ ਦੀ। ਹੈਂ?
ਠੀਕ ਆ।
ਤੇ ਬੁੱਢਾ ਵੀ ਸਾਡੇ ਤਾਂ ਮੁੰਡੇ ਮਾਰ ਦੇਣਗੇ ਇੱਥੇ ਬਰਛਿਆਂ ਨਾਲ।
ਬਰਛਿਆਂ ਨਾਲ।
ਅਸੀਂ ਨਿਹੰਗ ਸਿੰਘ ਕੀ ਕਰਨੇ ਆ? ਉਹ ਭਾਈ ਹੌਲੀ ਹੌਲੀ ਉਹ ਨਾਲ ਈ ਤਾਂ ਇਹਨਾਂ ਨੂੰ ਰੱਖਿਆ ਕਰੇ। ਤੇ ਕਹਿੰਦਾ ਚੱਲ ਮੈਂ ਈ ਸਾਂਭ ਲੈਣਾ, ਦੇਖੀ ਜਾਊ, ਆਪਾਂ ਨੂੰ ਆਪਣੇ ਨਾਲ ਜਿਵੇਂ ਹੋਊ।
ਹਾਂ।
ਤੇ ਫਿਰ ਭਾਈ ਇਹਨਾਂ ਨੂੰ ਸੰਭਾਲਦਾ ਸੀ ਉਹ ਇੱਜੜ। ਫਿਰ ਇਹਨਾਂ ਨੇ ਨਾ ਉਹ ਜਦੋਂ ਮਹੀਨਾ ਕੁ 20 ਕੁ ਦਿਨ ਹੋ ਗਏ, ਉਹ ਇੱਜੜ ਥਾਂ ਥਾਈਂ ਤਲਵੰਡੀ ਖਿਲਾਰਤਾ ਕੁਛ ਦਿਹਾਰੇ ਤੇ। ਭੇਡਾਂ ਉਨੀਆਂ ਈ ਮਿਲ ਜਾਂਦੀਆਂ ਹੁੰਦੀਆਂ ਸੀ।
ਠੀਕ ਆ।
ਤੇ ਕੁਛ ਕੁਛ ਵਧਾਤੀ, ਹੈਂ? ਆਹ ਨੇੜੇ ਨੇੜੇ ਪਿੰਡਾਂ 'ਚ ਤੇ ਇੱਧਰ ਬਾਸੀ ਮੂਸੀ ਕੀ ਇੱਧਰ ਨੂੰ ਪਿੰਡਾਂ 'ਚ ਖਿਲਾਰਤਾ ਸੀ ਮਾਲ।
ਠੀਕ ਆ।
ਵੀ ਕਿਸੇ ਨੂੰ ਕੋਈ 20 ਲੈ ਗਿਆ, ਕੋਈ 30 ਲੈ ਗਿਆ, ਕੋਈ 40 ਲੈ ਗਿਆ। ਇੱਕ ਉਹ ਹਿੱਸੇ ਤੇ ਚਾਰਦੇ ਸੀ ਉਹ।
ਹਿੱਸੇ ਤੇ?
ਅੱਧੋ ਅੱਧੀ ਉਹ ਲੇਲਿਆਂ ਚੋਂ ਲੈਣਾ।
ਠੀਕ ਆ।
ਤੇ ਜਿਹੜੀਆਂ ਭੇਡਾਂ ਦੇਣੀਆਂ ਉਹਨਾਂ ਨੂੰ, ਉਹ ਜਦੋਂ ਵੜਾਉਣੀਆਂ, ਮੋੜਨੀਆਂ, ਉਹ ਸਾਬੋ ਸਾਬੀ ਮੋੜਨੀਆਂ।
ਸਾਵੀਆਂ ਈ।
ਸਾਵੀਆਂ ਲੈਣੀਆਂ।
ਠੀਕ ਆ।
ਇਹ ਕੁਛ ਹੋ ਸੀ। ਇਹੋ ਸੀ। ਇਹ ਫਿਰ ਉੱਥੋਂ ਬਣੀ।
ਤੇ ਗੁਰਨਾਮ ਸਰਪੰਚ ਕੀ?
ਹਾਂ, ਇਹ ਕੁੰਡੇ ਬਾਜੀ ਹੁਣੀਂ ਬਾਜੀਗਰ ਆਏ ਸੀਗੇ। ਇਹਨਾਂ ਕੋਲੇ ਲੇਲੇ ਲੂਲੇ ਵੇਚਦੇ ਹੁੰਦੇ ਸੀ ਇੱਧਰ ਨੂੰ, ਅੰਮ੍ਰਿਤਸਰ ਨੂੰ ਲੈ ਕੇ ਜਾਂਦੇ ਹੁੰਦੇ ਸੀ।
ਠੀਕ ਆ।
ਐਡੇ ਐਡੇ ਲੇਲੇ ਬਣਾ ਲਏ ਸੱਤਰੇ। ਤੇ 200-200, 300-300 ਸੱਤਰਾ ਲੈ ਜਾਣਾ ਤੇ ਉਹ ਕੁੰਡੇ ਬਾਜੀ ਕਰਕੇ ਵੀ ਇੱਜੜ ਸੀ ਉਹਨਾਂ ਕੋਲੇ ਵੀ। ਹੈਂ? ਉਹ ਨਾਲ ਜਾਂਦਾ ਹੁੰਦਾ ਕੁੰਡਾ ਬਾਜੀਗਰ।
ਕੁੰਡਾ ਬਾਜੀਗਰ।
ਹਾਂ। ਤੇ ਉਹ ਕੁੰਡੇ ਬਾਜੀਗਰ ਨੇ ਕੀ ਕਰਿਆ ਨਾ, ਉਹ ਕਿਤੇ ਨਾ ਇਹ ਜਦੋਂ ਲੀੜੇ ਵੇਚਣ ਗਏ ਉੱਥੇ, ਇੱਥੇ ਨੂੰ ਆਪਣੇ ਨੂੰ ਅੰਬਰਸਰ ਨੂੰ, ਰਾਹ 'ਚ ਜਦੋਂ ਰਾਤਾਂ ਕੱਟਦੇ ਆ। ਇਹ ਹੁਣ ਛੋਟੇ ਦੇ ਦੱਸਣ ਦੀਆਂ ਗੱਲਾਂ ਨਾ, ਕਹਿੰਦਾ ਸਾਨੂੰ ਜਦੋਂ ਪੈਲੀ ਦਵਾਈ ਤਾਂ ਸਾਨੂੰ ਕੁੰਡੇ ਨੇ ਦਵਾਈ, ਦਵਾਈ ਵੀ ਕੁੰਡੇ ਦੀ।
ਠੀਕ ਹੈ, ਬਾਜੀਗਰ ਨੇ।
ਬਾਜੀਗਰ ਦੇ ਹੈਂ। ਇਹ ਕਿਹੜਾ ਕੋਈ ਖਾਂਦੇ ਪੀਂਦੇ ਸੀ। ਤੇ ਉਹ ਲਿਆਉਂਦੇ ਸੀ ਜਿਹੜੇ ਕੱਲੂ ਦੇ ਮੁੰਡੇ ਸੀਗੇ, ਉਹ ਭਾਣਜੇ ਦੋਹਤੇ। ਉਹਨਾਂ ਨੂੰ ਪੈਲੀ ਦੇ ਤੀ ਸੀ ਉਹਨੇ ਫਿਰ ਆਪ ਦੋਹਤਿਆਂ ਨੂੰ। ਪੈਲੀ ਦਾ ਸੀਗਾ ਉਹਨਾਂ ਕੋਲ 60-65 ਬਲੋਂ ਸੀ ਦੇ ਦਾਲੇ ਵੀ ਉਹਨਾਂ ਦੀ ਕੋਈ ਆ ਪੈਲੀ।
ਠੀਕ ਆ।
ਉਹ ਉੱਥੇ 30-40 ਕਿੱਲੇ ਸੀ।
ਕੁੰਡੇ?
ਇਹਨਾਂ ਦੇ ਆਹੋ।
ਕੁੰਡੇ ਕੀ?
ਨਹੀਂ, ਕੁੰਡੇ ਕੀ ਨਹੀਂ, ਕੱਲੂ ਦੀ।
ਹਾਂ। ਕੱਲੂ ਦੀ।
ਇਹਦੇ ਕੋਲ ਜ਼ਮੀਨ ਬਾਹਲੀ ਸੀ।
ਠੀਕ ਆ।
ਇਹਦੇ ਕੋਲ ਬਾਹਰ ਲੈ ਲੈਂਦਾ ਸੀ। ਪੈਸੇ ਜਿਹੜੀ ਹੁੰਦੇ ਸੀ ਲੋਕਾਂ ਦੇ।
ਠੀਕ ਆ, ਯਾਨੀ ਕਿ ਮੁਸਲਮਾਨ ਆਪਣੇ ਨਾਲ ਕੋਲੇ ਰਹਿੰਦੇ ਹੁੰਦੇ ਸੀ, ਜਿੱਥੇ ਆਪਣਾ ਪੁਰਾਣਾ ਅੰਦਰਲਾ ਘਰ ਹੈਗਾ।
ਹਾਂ ਹਾਂ, ਉਹ ਸਾਰੇ ਆਪ ਮੁਸਲਮਾਨ ਹੀ ਸੀ।
ਠੀਕ ਆ।
ਮਸੀਤਾਂ ਮਸੂਤਾਂ ਵਿੱਚ ਹੀ ਹੁੰਦੇ ਸੀ ਉੱਥੇ, ਜਿੱਧਰ ਕੇਵਲ ਕਾ ਘਰ ਆ, ਉਹ ਵੀ ਮੁਸਲਮਾਨਾਂ ਦਾ।
ਜਿਹੜਾ ਆਪਣਾ ਜਿੱਥੇ ਆਹ ਕੇਵਲ ਹਲਵਾਈ ਹੈਗਾ ਹੁਣ।
ਹਾਂ, ਤੇ ਫਿਰ ਬਾਕੀ ਦਾ ਉਹ
ਜਿਹੜਾ ਆਪਣਾ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਬਣਾਇਆ ਗਾ, ਉਹ ਵੀ ਮਸੀਤ ਸੀ, ਹੈ ਨਾ?
ਆ ਮਸੀਤ ਸੀ ਉਹ, ਮਸੀਤ।
ਠੀਕ ਆ, ਉਹ 1947 ਤੋਂ ਬਾਅਦ ਯਾਨੀ ਕਿ ਗੁਰਦੁਆਰੇ 'ਚ ਉਹ ਕਰਤੀ ਉਹ।
ਹਾਂ, ਉਹ ਫਿਰ ਢਾਹ ਤਾ।
ਉਹ ਫਿਰ ਮੁਸਲਮਾਨ ਰਹੇ ਨਹੀਂ ਨਾ, ਫਿਰ ਮੁਸਲਮਾਨ ਉੱਧਰ ਚਲੇ ਗਏ, ਹਨਾ?
ਢਾਹ ਕੇ ਆ ਬਾਬਾ ਜੀ ਗੁਰਦੁਆਰਾ ਪਾਇਆ। ਹਾਂ ਜੀ, ਉਹ ਤਾਂ ਜੀ ਰੰਗੜ ਤੇ ਸਾਰੇ ਉੱਥੇ ਹੀ ਸੀ। ਆਏ ਜਾ ਵੜਦੇ ਸੀ ਇਹ, ਕਹਾ ਉਹ ਪਰੇ ਜਾ ਵੜਦੇ ਸੀਗੇ। ਇਹ ਬਲਵੰਤ ਕੇ ਘਰ ਤਾਂ ਹੀ ਉੱਧਰ ਨੂੰ ਪੌਣ ਚ ਆਏ। ਇੱਧਰ ਰਹਿੰਦੀ ਸੀ, ਉੱਧਰ ਰਹਿੰਦੀ ਸੀ ਮੰਡੀ ਇਹਦੀ, ਇੱਧਰ ਆ ਜਿੱਥੇ ਬਾਜੀਗਰਾਂ ਦੇ ਘਰ ਪਾਏ ਵੇ, ਉਹਨਾਂ ਨੇ ਰੋਕ ਲਿਆ ਸੀ ਉਹ ਬਾਜੀਗਰਾਂ ਨੇ।
ਉਹ ਜਿੱਥੇ ਆਪਣੇ
ਉੱਥੇ ਜੀ ਕੂਕਿਆਂ ਦੇ ਗੁਰ ਤੋਂ
ਹਾਂ, ਗੁਰਦੁਆਰੇ ਕੋਲੇ ਆ, ਚੌਰਾਂ ਦੇ, ਬਾਜੀਗਰਾਂ ਦੇ।
ਉਹ ਜਿੰਨੇ ਕਾਰੀਗਰਾਂ ਦੇ ਘਰ ਜੇ ਸੀ ਉੱਥੇ, ਸਾਰੇ ਉਹ ਮੁਸਲਮਾਨਾਂ ਦੇ ਸੀ।
ਠੀਕ ਆ।
ਵਿਹੜੇ 'ਚ ਉਹ ਬਾਜੀਗਰਾਂ ਬੂਜੀਗਰਾਂ ਦੇ ਰੋਕ ਲਏ।
ਤੇ ਤੁਹਾਡੇ ਨਾਲ ਤਾਂ ਬਹੁਤ ਪਿਆਰ ਹੋਊ ਉਹਨਾਂ ਦਾ? ਤੁਹਾਡੇ ਨਾਲ ਤਾਂ ਮੁਸਲਮਾਨਾਂ ਦੇ ਜਿਹੜੇ ਉਹ ਸੀਗੇ।
ਉਹਨਾਂ ਨਾਲ ਪਿਆਰ ਸੀ, ਹੁਣ ਮੈਂ ਤਾਂ ਨਿਆਣਾ ਹੀ ਸੀ ਯਾਰ।
ਠੀਕ ਆ।
ਮੈਂ ਤਾਂ ਹੁਣ ਜਵਾਕ ਸੀਗਾ ਉਦੋਂ ਜਦੋਂ ਸਭ ਨਿਕਲ ਗਏ ਸੀ ਉਦੋਂ ਤਾਂ ਮੈਂ 1 ਮਹੀਨੇ ਦਾ ਸੀ।
ਬਜ਼ੁਰਗਾਂ ਨਾਲ।
ਫਿਰ ਤੂੰ ਇਹ ਗੱਲਾਂ ਕਹੀ ਤੇ ਜਾਂਦਾ ਵੀ ਇਹ ਤੈਨੂੰ ਗੱਲਾਂ ਦਾ ਕੀ ਪਤਾ, ਫਿਰ ਤੂੰ ਜਵਾਕ ਸੀ।
ਜਦੋਂ ਮੈਂ ਜਵਾਕ ਸੀ, ਉਹ ਦੱਸਣ ਦੀਆਂ ਇਹਨਾਂ ਦੀਆਂ ਗੱਲਾਂ।
ਬਾਬੇ ਹੋਣਾਂ ਨੇ ਦੱਸਿਆ ਤੁਹਾਨੂੰ?
ਹਾਂ, ਇਹਨਾਂ ਨੇ, ਸ਼ਿਵਜੀ ਹੁਣੀ ਤਾਂ ਹੈਗੇ ਸੀ, ਸ਼ਿਵਜੀ ਤਾਂ 10-12 ਸਾਲ ਦਾ ਸੀਗਾ।
ਨਹੀਂ, ਉਹ ਤਾਂ ਫਿਰ ਬਾਈ ਵੀ ਦੱਸਦਾ ਸੀਗਾ।
ਹਾਂ, ਇਹ ਲਾਲੇ ਹੁਣੀ ਸਾਰੇ ਵੱਡੇ ਸੀ।
ਇਹ ਤਾਂ ਗੱਪ ਸ਼ੜੱਪ ਮਾਰੀ ਜਾਂਦਾ, ਇਹਨੂੰ ਕਾਹੇ ਨਹੀਂ।
ਲੈ, ਪਤਾ ਨਹੀਂ ਮੈਨੂੰ ਤਾਂ, ਚੱਲ ਮੈਂ ਤਾਂ ਨਹੀਂ ਸੀ, ਮੇਰੀ ਸੁਰਤ ਸੀ ਵੀ ਜਿਹੜੇ ਪਸ਼ੂ ਪਸ਼ੂ ਲਿਆ ਨਾ, ਇਹ ਕੋਈ ਦੱਸਣ ਤੇ ਦੱਸਣ ਦੀਆਂ ਗੱਲਾਂ।
ਨਹੀਂ, ਉਹ ਤਾਂ ਬਾਈ ਵੀ ਦੱਸਦਾ ਸੀ, ਕਹਿੰਦਾ ਹੈਗਾ ਸੀਗਾ।
ਆਹ ਗੱਲਾਂ ਤਾਂ ਮੈਨੂੰ ਛੋਟੇ ਨੇ ਵੀ ਦੱਸੀਆਂ।
ਉਹ ਤਾਂ ਮੈਂ ਉਹਨੂੰ ਸਾਰੀਆਂ ਗੱਲਾਂ ਪੁੱਛਦਾ ਹੁੰਦਾ ਸੀ ਬਾਈ ਨੂੰ ਵੀ ਆਪਣੇ ਕਿੱਥੇ ਸੀਗੇ ਘਰ, ਉਹਨੇ ਸਾਰੇ ਉਹ ਜਿਹੜੇ ਜਿੱਥੇ ਕੇਬਲ ਦੇ ਉਹ ਆ ਗਈ, ਹੱਟ ਆ ਗਈ।
ਇਹ ਤਾਂ ਖਾਲੀ ਪਏ ਹੁੰਦੇ ਸੀ, ਮੈਂ ਦੇਖਿਆ।
ਵੇਲੇ ਤਾਂ ਇਹ ਮਾੜਾ ਜਿਹਾ ਸੀ ਹਜੇ, ਆ ਜਵਾਕ ਵਰਗਾ।
ਨਹੀਂ, ਮੈਂ ਮਹੀਨੇ ਕੁ ਦਾ ਸੀ ਉਦੋਂ, ਜਦੋਂ ਉਜੜਿਆ, ਮੇਰਾ ਗੁੜ ਲੈ ਕੇ ਗਏ ਆ ਉਹ।
ਮਹੀਨੇ ਦੇ ਬੰਦੇ ਨੂੰ ਦੱਸ ਕੀ ਪਤਾ।
ਮੈਨੂੰ ਤਾਂ ਨਹੀਂ ਪਤਾ, ਉਹ ਮੈਂ ਹੁਣ ਮੂਹਰੋਂ ਤੇਰੇ ਵਰਗੇ ਤੋਂ ਗੱਲਾਂ, ਜਿਹੜੇ ਆਪਣੇ ਵੱਡੇ ਸੀ ਉਹ ਤਾਂ ਦੱਸਦੇ ਸੀ।
ਬਾਈ ਤਾਂ ਉਦੋਂ 16-17 ਸਾਲ ਦਾ ਸੀ ਨਾ?
ਹਾਂ, ਮਹਿੰਦਰ ਪੂਰਾ ਤਕੜਾ ਸੀ। ਤੇ ਇਹ ਸੀ ਬਾਈ ਹੁੰਦੀ।
ਠੀਕ ਆ।
ਇਹਨਾਂ ਦੇ ਦੱਸਣ ਦੀਆਂ ਗੱਲਾਂ ਸੀ। ਹੁਣ ਮੈਂ ਕਿਹੜਾ ਉਦੋਂ ਨਿਆਣੇ ਨੂੰ ਕੀ ਪਤਾ, ਮੈਨੂੰ ਤਾਂ ਫਿਰ ਇਹ ਤੈਨੂੰ ਦੱਸਿਆ, ਮੈਂ ਤਾਂ 10 ਕੁ ਸਾਲਾਂ ਦਾ ਬਾਅਦ ਚਾਰ।
ਉਧਰਲਾ ਜਾਣੀ ਕਿ ਘਰ ਤਾਂ ਜਦੋਂ ਉਧਰਲਾ ਘਰ ਤਾਂ ਪੂਰੀ ਸੁਰਤ ਆ ਤੈਨੂੰ ਉਧਰਲੇ ਘਰ ਦੀ।
ਉਧਰ ਤਾਂ ਰਹੇ ਆ।
ਹਾਂ।
ਉਧਰ ਤਾਂ ਰਹੇ ਹੀ ਆ। ਜਿੱਥੇ ਪੱਕਦੀ ਉਹਨਾਂ ਦੀ, ਉਹ ਸਾਰਾ ਆਪਣਾ ਹੀ ਸੀ।
ਜਿੱਥੇ ਉਹ ਹਲਵਾਈ ਬਣਿਆ ਵਾ ਕਾਲੇ ਦੇ ਨਾਲ ਮਗਰਲੇ ਪਾਸੇ।
ਹਾਂ।